ਮਹੱਤਵਪੂਰਨ ਮਸਲਾ ਹੈ, ਉਹ ਹੈ mp khadoor sahib ਤੋਂ ਜਿਹੜੇ ਚੁਣੇ ਗਏ ਅੰਮ੍ਰਿਤਪਾਲ ਸਿੰਘ। ਹੁਣ ਸਹੁੰ ਚੁਕਾਉਣ ਵਾਲਾ ਮਸਲਾ ਉੱਥੇ ਦਾ ਉੱਥੇ ਖੜਾ, ਪਰ ਇੱਕ ਡਿਵੈਲਪਮੈਂਟ ਜ਼ਰੂਰ ਹੋਈ ਹੈ। ਪੰਜਾਬ ਸਰਕਾਰ ਨੇ ਪਹਿਲੀ ਵਾਰੀ ਇੱਕ ਪਹਿਲ ਕਦਮੀ ਕਹਿ ਲਓ ਜਾਂ ਇੱਕ ਗਤੀਵਿਧੀ ਦਿਖਾਈ ਹੈ ਕਿ ਹਾਂ, ਅਸੀਂ ਪਤਾ ਕਰਦੇ ਹਾਂ, ਲੋਕ ਸਭਾ ਦੇ ਸਪੀਕਰ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਚਿੱਠੀ ਭੇਜੀ ਜਾਂਦੀ ਹੈ। ਉਹ ਚਿੱਠੀ ਦੇ ਮਾਇਨੇ ਕੀ ਨੇ ਤੇ ਉਸ ਦਾ ਮਕਸਦ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਟਾਰਗੇਟ ਹੋ ਰਹੀ, ਲੋਕ ਟਾਰਗੇਟ ਕਰ ਰਹੇ ਸੀ ਕਿ ਆਖਰ ਜੇ ਅੰਮ੍ਰਿਤਪਾਲ ਸਿੰਘ ਹੋਣੀ ਜਿੱਤੇ ਨਾ, ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਉਹ ਜਿੱਤੇ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਏ ਨੇ, ਨੌ ਹਲਕਿਆਂ ਚੋਂ ਅੱਠ ਹਲਕਿਆਂ 'ਚ ਲੀਡ ਆ, ਤਿੰਨ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਤੇ ਫਿਰ ਤੁਸੀਂ ਉਹਨੂੰ ਸਹੁੰ ਕਿਉਂ ਨਹੀਂ ਚੁਕਾ ਰਹੇ ਨਾ? ਇਹ ਸਰਕਾਰ ਲਗਾਤਾਰ ਟਾਰਗੇਟ ਹੋ ਰਹੀ। ਔਰ ਦੂਜਾ, ਉਸ ਤੋਂ ਬਾਅਦ ਜਿਨ੍ਹਾਂ ਦੇ ਖਿਲਾਫ ਐਨ ਐਸ ਏ ਲੱਗਾ, ਉਹ ਲੋਕ ਉਹ ਵੀ ਚੋਣਾਂ ਲੜਨ ਵਾਸਤੇ ਤਿਆਰ ਹੈ। ਸਰਕਾਰ ਵਾਸਤੇ ਵੱਡਾ ਇੱਕ ਚੈਲੰਜ ਬਣਦਾ ਜਾ ਰਿਹਾ ਸੀ। ਉਹ ਗਿੱਦੜਬਾਹਾ ਤੋਂ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਨ ਨੂੰ ਤਿਆਰ ਬੈਠਾ, ਬਰਨਾਲੇ ਤੋਂ ਕੁਲਵੰਤ ਸਿੰਘ ਰਾਓਕੇ, ਫਿਰ ਉਹ ਕਲਸੀ ਉੱਥੋਂ ਦਲਜੀਤ ਕਲਸੀ ਡੇਰਾ ਬਾਬਾ ਨਾਨਕ ਤੋਂ। ਹੁਣ ਸਰਕਾਰ ਤੇ ਪ੍ਰੈਸ਼ਰ ਪੈਂਦਾ ਜਾ ਰਿਹਾ ਲੋਕਾਂ ਦਾ ਕਿ ਕਿਤੇ ਸਰਕਾਰ ਕਹਿੰਦੀ ਹੁੰਦੀ ਕਿ ਇਹਦੇ ਨਾਲ ਕਿਤੇ ਪੰਜਾਬ ਦਾ ਜਾਂ ਕਾਨੂੰਨ ਵਿਵਸਥਾ ਵਿਗੜ ਨਾ ਜਾਵੇ, ਕਿਉਂਕਿ ਧੱਕਾ ਨਾ ਇਹ ਐਨ ਐਸ ਏ ਇੱਕ ਸਾਲ ਦਾ ਲੱਗਾ, ਤੁਸੀਂ ਫਿਰ ਵਧਾ ਦਿੱਤਾ ਐਨ ਐਸ ਏ। ਜਦ ਬੰਦਾ ਜੇਲ੍ਹ ਦੇ ਵਿੱਚ ਬੈਠਾ, ਡਿਬਰੂਗੜ੍ਹ ਬੈਠਾ, ਉਸ ਤੋਂ ਦੇਖੋ ਜਦੋਂ ਪਹਿਲੀ ਦਫਾ ਤੁਸੀਂ ਐਨ ਐਸ ਏ ਲਗਾਇਆ ਸੀ ਤੇ ਜਿੱਦਣ ਇੱਕ ਸਾਲ ਪੂਰਾ ਹੁੰਦਾ, ਪੰਜਾਬ 'ਚ ਕੋਈ ਘਟਨਾ ਵਾਪਰੀ, ਪੰਜਾਬ ਦਾ ਕੋਈ ਮਾਹੌਲ ਖਰਾਬ ਹੋਇਆ, ਜਾਂ ਉਸ ਬੰਦੇ ਦੇ ਅੰਦਰ ਰਹਿਣ ਦੇ ਨਾਲ ਜਾਂ ਬਾਹਰ ਰਹਿਣ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਇਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਚੁਣੌਤੀ ਮਿਲੀ? ਨਹੀਂ, ਕਿਉਂਕਿ ਪੋਲੀਟੀਕਲ ਲੜਾਈ ਆ, ਪੋਲੀਟੀਕਲ ਲੜਾਈਆਂ ਇਸ ਤਰ੍ਹਾਂ ਹੀ ਲੜੀਆਂ ਜਾਂਦੀਆਂ। ਹੁਣ ਸਰਕਾਰ ਟਾਰਗੇਟ ਹੋ ਰਹੀ ਸੀ, ਰੌਲਾ ਪੈ ਰਿਹਾ ਸੀ। ਹੁਣ ਸਰਕਾਰ, ਕਿਉਂਕਿ ਸਰਕਾਰ ਖੁਦ ਆਪਣੀ ਕਦੀ ਵੀ ਜਿਹੜੀ ਸਰਕਾਰ ਆ ਨਾ ਕੋਈ ਵੀ ਦੇਸ਼ ਦੀ, ਉਹ ਗਲਤੀ ਨਹੀਂ ਮੰਨਦੀ। ਉਹ ਹੁਣ ਪਹਿਲਾਂ ਤੇ ਹਾਈ ਕੋਰਟ ਦੇ ਕਿ ਹਾਈ ਕੋਰਟ ਰਿਲੀਫ ਦਊਗਾ, ਹਾਈ ਕੋਰਟ ਵੱਲੋਂ ਹਾਲੇ ਤੱਕ ਰਿਲੀਫ ਨਹੀਂ ਮਿਲੀ। ਜਿਵੇਂ ਹੁਣ ਰਸ਼ੀਦ ਇੰਜੀਨੀਅਰ ਨੂੰ ਮਿਲੀ ਆ, ਉਹ ਕੋਰਟ ਦੇ ਵਿੱਚ ਗਏ, ਉਥੋਂ ਦਿੱਲੀ ਕੋਰਟ ਨੇ ਐਨ ਆਈ ਏ ਨੂੰ ਕਿਹਾ, ਕਿਉਂਕਿ ਐਨ ਆਈ ਏ ਨੇ ਕੇਸ ਰਜਿਸਟਰ ਕੀਤਾ ਸੀ, ਐਨ ਆਈ ਏ ਨੇ ਕਿਹਾ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ। ਉਹ ਪੰਜ ਤਰੀਕ ਨੂੰ ਬਾਰਾਮੂਲਾ ਦੇ ਜਿਹੜੇ ਐਮ ਪੀ ਆ ਰਸ਼ੀਦ ਇੰਜੀਨੀਅਰ ਸਹੁੰ ਚੁੱਕ ਰਹੇ। ਉਹਦੇ ਨਾਲ ਜ਼ਿਆਦਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਵੱਧ ਗਿਆ ਕਿ ਉਹ ਅੱਤਵਾਦੀ ਗਤੀਵਿਧੀਆਂ ਜਾਂ ਟੈਰਰ ਫੰਡਿੰਗ ਦੇ ਮਸਲੇ 'ਚ ਗ੍ਰਿਫਤਾਰ ਕੀਤਾ ਸੀ ਐਨ ਆਈ ਏ ਨੇ, ਉਹ ਤਿਹਾੜ ਜੇਲ੍ਹ ਵਿੱਚ ਬੰਦ ਆ। ਜੇ ਐਨ ਆਈ ਏ ਨੂੰ ਆਬਜੈਕਸ਼ਨ ਨਹੀਂ ਆ, N I A mean N I A agency ਨਹੀਂ, it me it means ਕਿ ਭਾਰਤ ਸਰਕਾਰ, ਜੇ ਭਾਰਤ ਸਰਕਾਰ ਨੂੰ ਆਬਜੈਕਸ਼ਨ ਨਹੀਂ ਆ ਰਸ਼ੀਦ ਇੰਜੀਨੀਅਰ ਦਾ ਕਿ ਉਹ ਸਹੁੰ ਚੁੱਕਣ ਦੇ ਵਿੱਚ ਉਹਨਾਂ ਕੋਈ ਆਬਜੈਕਸ਼ਨ ਨਹੀਂ, ਫਿਰ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਪੈ ਗਿਆ ਨਾ ਮੈਂਟਲੀ ਤੌਰ ਤੇ, ਸਿਆਸੀ ਤੌਰ ਤੇ, ਕਿ ਜੇ ਭਾਰਤ ਸਰਕਾਰ ਰਸ਼ੀਦ ਇੰਜੀਨੀਅਰ ਨੂੰ ਸਹੁੰ ਚੁਕਾ ਸਕਦੀ ਆ, ਪੰਜ ਤਰੀਕ ਨੂੰ ਉਹਨੇ ਸਹੁੰ ਚੁੱਕਣੀ, ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਸਹੁੰ ਚੁੱਕਦੇ? ਪੰਜਾਬ ਸਰਕਾਰ ਨੇ ਹੁਣ ਆਪਣੀ ਚਮੜੀ ਬਚਾਉਣ ਦੀ ਖਾਤਰ, ਜੋ ਜਾਣਕਾਰ ਦੱਸਦੇ ਨੇ ਕਿ ਇਹਨਾਂ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਸਾਹਿਬ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਜਿਹੜੇ ਇੱਦਾਂ ਦੇ ਐਮਪੀ ਚੁਣੇ ਜਾਂਦੇ ਨੇ ਤੇ ਡਿਟੈਂਸ਼ਨ ਦੇ ਦੌਰਾਨ ਜੇਲ੍ਹ ਦੇ ਵਿੱਚ ਜਦੋਂ ਨਜ਼ਰਬੰਦ ਨੇ, ਉਹਦੇ ਗਾਈਡਲਾਈਨ ਕੀ ਆ, ਪ੍ਰੋਸੀਜਰ ਕੀ ਆ, ਸਾਨੂੰ ਦਿੱਤਾ ਜਾਵੇ। ਹੁਣ ਉਹ ਇਹਨਾਂ ਨੇ ਚਿੱਠੀ ਲਿਖ ਦਿੱਤੀ ਪੰਜਾਬ ਸਰਕਾਰ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਸਾਹਿਬ ਨੂੰ।
ਉੱਥੋਂ ਦੇ ਲੋਕ ਸਭਾ ਸਕੱਤਰੇਤ ਵੱਲੋਂ ਪੰਜਾਬ ਸਰਕਾਰ ਨੂੰ ਚਿੱਠੀ ਆ ਜਾਊਗੀ ਕਿ ਜਿਹੜੀ ਤੁਸੀਂ ਚਿੱਠੀ ਭੇਜੀ ਆ, ਪਾਰਲੀਮੈਂਟ ਦੇ ਰੂਲ ਰੈਗੂਲੇਸ਼ਨ ਇਹ ਕੁਝ ਕਹਿੰਦੇ ਨੇ, ਉਹ ਅਗਰ ਫੋਲੋ ਕਰਕੇ ਤੇ ਉਹਨਾਂ ਨੂੰ ਸਹੁੰ ਚ ਲਿਖ ਕੇ ਭੇਜ ਦੇਣਗੇ ਕਿ ਸਾਨੂੰ ਕੋਈ ਓਬਜੈਕਸ਼ਨ ਨਹੀਂ ਆ, ਸਹੁੰ ਚੁਕਾਈ ਜਾ ਸਕਦੀ ਆ। ਹੁਣ ਪੰਜਾਬ ਸਰਕਾਰ ਆਪਣੇ ਸਿਰ ਤੇ ਨਹੀਂ ਨਾ ਬੋਝ ਚੁੱਕਣਾ ਚਾਹੁੰਦੀ, ਉਹ ਕਹਿਣਗੇ ਕਿ ਪਾਰਲੀਮੈਂਟ ਪਾਰਲੀਮੈਂਟ ਨੇ ਡਿਸਾਈਡ ਕੀਤਾ ਹੈਗਾ।
ਜੀ
ਔਰ ਦੂਜਾ, ਇੱਕ ਚੁਣਿਆ ਹੋਇਆ ਐਮਪੀ, ਉਹਨੂੰ ਕੋਈ ਵੀ ਸਟੇਟ, ਚਾਹੇ ਉਹ ਸਟੇਟ ਗਵਰਨਮੈਂਟ ਹੈ ਚਾਹੇ ਉਹ ਯੂਨੀਅਨ ਸਟੇਟ ਆ, ਰੋਕ ਨਹੀਂ ਸਕਦੇ, ਕਿਉਂਕਿ ਪਹਿਲਾਂ ਵੀ ਜਿਹੜੇ ਐਨ ਐਸ ਏ ਜਿਨ੍ਹਾਂ ਦੇ ਖਿਲਾਫ ਲੱਗੇ ਨੇ ਉਹ ਸਹੁੰ ਵੀ ਚੁੱਕਦੇ ਰਹੇ ਨੇ, ਉਹ ਸੈਂਟਰ ਦੇ ਵਿੱਚ ਵਜ਼ੀਰ ਵੀ ਬਣਦੇ ਰਹੇ ਨੇ, ਚਾਹੇ ਉਹਦੇ 'ਚ ਜਾਰਜ ਫਰਨਾਂਡਿਜ਼ ਜਿਹੜੇ ਜਿਨ੍ਹਾਂ ਦੇ ਖਿਲਾਫ ਬੜੋਦਰਾ ਡਾਇਨਾਮਾਈਟ ਕੇਸ ਸੀ, ਉਹ ਕੇਸ ਸੀਬੀਆਈ ਨੇ ਰਜਿਸਟਰਡ ਕੀਤਾ ਸੀ, ਉਹ ਸਹੁੰ ਵੀ ਚੁੱਕੀ, ਪੰਜ ਲੱਖ ਵੋਟਾਂ ਦੇ ਨਾਲ ਉਹ ਉਹ ਜਿੱਤੇ, ਫਿਰ ਐਨ ਐਸ ਏ ਤੋੜੀ ਗਈ, ਫਿਰ ਉਹ ਵਜ਼ੀਰ ਵੀ ਬਣਦੇ। ਤੇ ਜਿਸ ਸਥਿਤੀ ਦੇ ਵਿੱਚ ਜੇ ਸਾਡਾ ਦੇਸ਼ ਦਾ ਸੰਵਿਧਾਨ ਇਹ ਕਹਿੰਦਾ ਕਿ ਬੰਦਾ ਐਮ ਐਮ ਐਲ ਏ ਜਾਂ ਐਮ ਪੀ ਬਣ ਸਕਦਾ, ਤੇ ਫਿਰ ਉਹਨੂੰ ਸਹੁੰ ਚੁਕਾਉਣੀ ਵੀ ਲਾਜ਼ਮੀ ਹੈਗੀ ਆ।
ਪਾਰਲੀਮੈਂਟ ਤਾਂ ਸੰਕੇਤ ਦੇ ਹੀ ਚੁੱਕਾ ਹੈ, ਪੰਜਾਬ ਸਰਕਾਰ ਵੀ ਭਲੀ ਭਾਂਤ ਜਾਣੂ ਆ, ਸਾਰੇ ਦੁਨੀਆ ਨੇ ਸੁਣਿਆ ਸੰਸਦ ਟੀਵੀ ਤੇ ਕਿ ਅੰਮ੍ਰਿਤਪਾਲ ਸਿੰਘ ਦਾ ਨਾਮ ਬੋਲਿਆ ਗਿਆ ਉਸ ਦਿਨ ਜਿਸ ਦਿਨ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਸਹੁੰ ਚੁੱਕਣੀ ਸੀ। ਜੇ ਨਾਮ ਬੋਲਿਆ ਗਿਆ ਇਹਦਾ ਮਤਲਬ ਉਹਨਾਂ ਵੱਲੋਂ ਤਾਂ ਹਰੀ ਝੰਡੀ ਹੈ, ਇਸੇ ਕਰਕੇ ਨਾਮ ਬੋਲਿਆ ਗਿਆ।
ਪੰਜਾਬ ਸਰਕਾਰ ਨੇ ਇਹ ਜਿਹੜੇ ਉਸ ਦੇ ਮਸਲੇ ਜਿਹੜੇ ਨੇ ਪ੍ਰਬੰਧਕੀ ਜਾਂ ਪ੍ਰਸ਼ਾਸਨਿਕ ਮਸਲੇ ਨਹੀਂ ਹੁੰਦੇ, ਇਹ ਮਸਲੇ ਹੁੰਦੇ ਪੋਲੀਟੀਕਲ, ਤੇ ਪੋਲੀਟੀਕਲ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਸੂਝ-ਬੂਝ ਦੀ ਘਾਟ ਆ ਉਹ ਦੇਖਣ ਨੂੰ ਮਿਲੀ ਹੈਗੀ ਹੈ। ਇਹ ਪੋਲੀਟੀਕਲ ਮਸਲੇ ਨੇ, ਪੋਲੀਟੀਕਲ ਇੱਛਾ ਸ਼ਕਤੀ ਦੇ ਨਾਲ ਹੀ ਸੋਲਵ ਹੁੰਦੇ ਨੇ, ਇਹ ਅਫਸਰਾਂ ਦੇ ਕਹਿਣ ਤੇ ਸਰਕਾਰ ਨਹੀਂ ਚੱਲਦੀ। ਇਹ ਜਿਹੜਾ ਮਸਲਾ ਨੇ ਪੋਲੀਟੀਕਲ, ਇਹ aam aadmi party ਦੀ ਇੱਛਾ ਸ਼ਕਤੀ ਜਿਹੜੀ ਪੋਲੀਟੀਕਲ will ਨਾ, ਉਹਨੇ ਡਿਸਾਈਡ ਕਰਨਾ ਸੀ। ਇਹ ਪੰਜਾਬ ਦੇ ਪੁਲਿਸ ਡਿਪਾਰਟਮੈਂਟ ਨੇ ਜਾਂ ਪੰਜਾਬ ਦੇ ਅਫਸਰਾਂ ਨੇ ਡਿਸਾਈਡ ਨਹੀਂ ਕਰਨਾ, ਇਹ aam aadmi party ਨੇ ਡਿਸਾਈਡ ਕਰਨਾ, ਕਿਉਂਕਿ ਪੋਲੀਟੀਕਲ ਤੌਰ ਤੇ ਲੋਕਾਂ ਨੇ ਉਹਨੂੰ ਚੁਣਿਆ ਨਾ। ਚੰਗੇ ਮਾੜੇ ਫੈਸਲੇ ਲੈਣ ਦਾ ਰਾਈਟ ਅਫਸਰਾਂ ਕੋਲ ਨਹੀਂ ਆ, ਉਹ ਪੋਲੀਟੀਕਲ ਪਾਰਟੀ ਕੋਲ ਆ ਜਿਹੜੀ ਸੱਤਾ ਦੇ ਵਿੱਚ ਚੁਣੀ ਜਾਂਦੀ ਆ ਲੋਕਾਂ ਦੁਆਰਾ। ਹੁਣ ਹੁਣ ਸਰਕਾਰ ਨੂੰ ਇਹ ਲੱਗਾ ਕਿ ਬੁਰੀ ਤਰ੍ਹਾਂ ਫਸ ਗਈ ਪੰਜਾਬ ਸਰਕਾਰ, ਪਹਿਲਾਂ ਅਫਸਰਾਂ ਦੇ ਕਹਿਣ ਤੇ ਚੱਲਦੀ, ਜਦ ਉਹਨਾਂ ਨੂੰ ਇੱਕ ਇਹ ਮਸਲਾ ਸਾਹਮਣੇ ਆ ਗਿਆ ਕਿ ਰਸ਼ੀਦ ਇੰਜੀਨੀਅਰ ਨੂੰ ਜੇ ਸਹੁੰ ਚੁਕਾਈ ਜਾ ਸਕਦੀ, ਉਹ ਭਾਰਤ ਸਰਕਾਰ ਦੀ ਪੋਲੀਟੀਕਲ will ਹੋ ਗਈ, ਉਹ ਐਨ ਆਈ ਦੀ ਪੋਲੀਟੀਕਲ will ਨਹੀਂ ਹੈਗੀ। ਐਨ ਆਈ ਨੇ ਲਾਜ਼ਮੀ ਤੌਰ ਉਹਨਾਂ ਦੇ ਕੌਣ ਮੰਤਰੀ ਕੌਣ ਨੇ, ਅਮਿਤ ਸ਼ਾਹ ਸਾਹਿਬ ਨੇ, ਡਿਸਕਸ ਹੋਇਆ ਹੋਊਗਾ ਨਾ, ਔਰ ਕੋਰਟ ਦੇ ਵਿੱਚ ਵੀ ਕੇਸ ਹੋਇਆ। ਹੁਣ ਸਵਾਲ ਇਸ ਮਸਲੇ 'ਚ ਕਿ ਪੰਜਾਬ ਸਰਕਾਰ ਨੂੰ ਆਪਣੇ ਸਿਰ ਤੇ ਨਹੀਂ ਲੈਣਾ ਚਾਹੁੰਦੇ, ਉਹਨਾਂ ਨੇ ਐਨ ਐਸ ਏ ਤੇ ਲਾ ਦਿੱਤਾ, ਫਿਰ ਐਕਸਟੈਂਡ ਵੀ ਕਰ ਦਿੱਤਾ, ਫਿਰ ਉਹ ਉਡੀਕਦੇ ਰਹੇ, ਲੋਕ ਤੜਫ ਰਹੇ ਨੇ ਵੀ ਸਾਡੇ ਐਮਪੀ ਨੂੰ ਬਾਹਰ ਕੱਢੋ, ਸਹੁੰ ਚੁਕਾਉਣੀ ਆ, ਸਰਕਾਰ ਡਰੇ। ਹੁਣ ਸਰਕਾਰ ਇੱਥੋਂ ਪਤਾ ਲੱਗਦਾ ਸਰਕਾਰ ਦੀ ਇੱਛਾ ਸ਼ਕਤੀ ਕੀ ਆ, ਪੋਲੀਟੀਕਲ ਥਾਟ ਕੀ ਆ, ਪੋਲੀਟੀਕਲ ਅਪਰੋਚ ਕੀ ਆ ਔਰ ਸੋਚ ਕੀ ਆ, ਉਹ ਕਨਫਰਮ ਹੋ ਚੁੱਕਾ ਪੰਜਾਬ ਦੇ ਵਿੱਚ ਕਿ ਹਾਲੇ ਵੀ ਜਿਸ ਹਿਸਾਬ ਦੇ ਨਾਲ ਅਜਿਹੇ ਮਸਲਿਆਂ ਨੂੰ ਜਦੋਂ ਟੈਕਲ ਕੀਤਾ ਜਾਂਦਾ, ਤੁਹਾਡੀ ਸਿਆਸੀ ਸੂਝ-ਬੂਝ ਬਹੁਤ ਮੈਟਰ ਕਰਦੀ ਆ। ਜੇ ਤੇ ਅਫਸਰਾਂ ਦੇ ਕਹਿਣ ਤੇ ਚੱਲੋਗੇ ਫਿਰ ਪੋਲੀਟੀਕਲ ਮਸਲੇ ਹੱਲ ਨਹੀਂ ਹੁੰਦੇ, ਜੇ ਆਪਣੀ ਸੂਝ-ਬੂਝ ਦੇ ਨਾਲ ਚੱਲੋਗੇ ਤੇ ਪੋਲੀਟੀਕਲ ਮਸਲੇ ਹੱਲ ਹੁੰਦੇ ਨੇ। ਤੇ ਜਿਸ ਦੇ ਹੁਣ ਸਰਕਾਰ ਨੂੰ ਇੱਕ ਰਸ਼ੀਦ ਇੰਜੀਨੀਅਰ ਦੇ ਮਸਲੇ 'ਚ ਇੱਕ ਵਿਕਲਪ ਦੇਖਿਆ ਕਿ ਜੇ ਉਸ ਬੰਦੇ ਨੂੰ ਸਹੁੰ ਚੁਕਾ ਸਕਦਾ ਭਾਰਤ ਸਰਕਾਰ, ਐਨ ਆਈ ਨੇ ਨਾ ਐਨ ਆਈ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ। ਐਨ ਆਈ ਨੇ ਸਿਰਫ ਸ਼ਰਤਾਂ ਲਾਈਆਂ ਕਿ ਜਦੋਂ ਸਹੁੰ ਚੁੱਕਣ ਜਾਣਗੇ ਜਾਂ ਆਉਣਗੇ, ਉਹਦੇ ਨਾਲ ਤੇ ਸਿਕਿਉਰਿਟੀ ਜਾਏਗੀ। ਸਿਕਿਉਰਿਟੀ ਕਿੱਥੋਂ ਤੱਕ ਜਾ ਸਕਦੀ ਆ? ਗੇਟ ਤੱਕ, ਪਾਰਲੀਮੈਂਟ ਦੇ ਗੇਟ ਤੱਕ। ਉੱਥੋਂ ਫਿਰ ਉਹਨਾਂ ਦੇ ਜਿਹੜੇ ਮਾਰਸ਼ਲ ਆਰਟ ਨੇ ਉਹ ਜਾਣਗੇ। ਪਾਰਲੀਮੈਂਟ 'ਚ ਸ਼ਾਇਦ ਨਾ ਪੇਸ਼ ਹੋਣ, ਜਿਹੜਾ ਸਪੀਕਰ ਦਾ ਚੈਂਬਰ ਆ, ਸਪੀਕਰ ਦੇ ਚੈਂਬਰ ਦੇ ਵਿੱਚ ਸਿਕਿਉਰਿਟੀ ਵੀ ਜਾ ਸਕਦੀ ਆ। ਪਾਰਲੀਮੈਂਟ ਦੇ ਅੰਦਰ ਨਹੀਂ, ਜਿੱਥੇ ਆਪਣੇ ਚੁਣੇ ਹੋਏ ਐਮਪੀ ਬੈਠਦੇ ਨੇ ਉੱਥੇ ਪੁਲਿਸ ਨਹੀਂ ਜਾ ਸਕਦੀ, ਠੀਕ ਹੈ। ਪਰ ਸਪੀਕਰ ਦੇ ਚੈਂਬਰ 'ਚ ਸਿਵਲ ਸਾਦਿਆਂ ਕੱਪੜੇ 'ਚ ਐਨ ਆਈ ਦੇ ਜਿਹੜੇ ਮੁਲਾਜ਼ਮ ਨੇ ਉਹ ਜਾ ਸਕਦੇ ਨੇ, ਉਹ ਜਾ ਕੇ ਸਹੁੰ ਚੁਕਾ ਕੇ ਆ ਜਾਣਗੇ। ਤੇ ਇਸ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਊਗਾ। ਜਦੋਂ ਅੰਮ੍ਰਿਤਪਾਲ ਸਿੰਘ ਜਾਣਗੇ, ਜਿਹੜੇ ਐਨ ਐਸ ਏ ਦੇ ਨੇ ਉੱਥੋਂ ਦੀ ਅਸਮ ਪੁਲਿਸ ਨਾਲ ਜਾਊਗੀ, ਐਨ ਐਸ ਏ ਦਾ ਜੇਲ੍ਹ ਡਿਪਾਰਟਮੈਂਟ ਵੀ ਉੱਥੇ ਡਿਬਰੂਗੜ੍ਹ ਜਾਏਗਾ, ਉਹ ਪਾਰਲੀਮੈਂਟ ਲੈ ਕੇ, ਹੋ ਸਕਦਾ ਕਿ ਉਹਨੂੰ ਬਾਏ ਜਹਾਜ਼ ਲਿਆਂਦਾ ਜਾਵੇ, ਬਾਏ ਏਅਰ ਹੀ ਆਊਗਾ ਨਾ ਡਿਬਰੂਗੜ੍ਹ ਤੋਂ ਦਿੱਲੀ, ਉੱਥੋਂ ਫਿਰ ਉਹਨੂੰ ਸਿਕਿਉਰਿਟੀ ਦੇ ਤਹਿਤ ਪਤਾ ਨਹੀਂ ਲੱਗਣਾ ਲੈ ਕੇ ਆਏ ਕਿ ਕਿਹਨੂੰ ਲੈ ਕੇ ਆਏ ਨੇ, ਜੋ ਪਾਰਲੀਮੈਂਟ ਦੇ ਗੇਟ ਤੇ ਪਤਾ ਲੱਗੂਗਾ ਕਿ ਅੰਮ੍ਰਿਤਪਾਲ ਇੰਨੀ ਤਰੀਕ ਨੂੰ ਸਹੁੰ ਚੁੱਕ ਰਿਹਾ ਹੈਗਾ। ਤਾਂ ਸਿੱਧਾ ਸਪੀਕਰ ਓਮ ਬਿਰਲਾ ਦੇ ਸਪੀਕਰ ਚਲੇ ਜਾਣਗੇ ਚੈਂਬਰ ਦੇ, ਚੈਂਬਰ ਮਤਲਬ ਜਿਹੜਾ ਉਹਨਾਂ ਦਾ ਕਮਰਾ ਜੇ ਹਨਾ, ਉਹਦੇ ਦਫ਼ਤਰ ਦੇ ਵਿੱਚ। ਉਹ ਜਿਹੜੀ ਸਥਿਤੀ ਹੁਣ ਪੰਜਾਬ ਸਰਕਾਰ ਇਸ ਮਸਲੇ ਦਾ ਇੰਤਜ਼ਾਰ ਕਰ ਰਹੀ ਆ ਕਿ ਜਦੋਂ ਲੋਕ ਸਭਾ ਸਟਾਫ ਸਕੱਤਰੇਤ ਵੱਲੋਂ ਜਦੋਂ ਪੂਰੀ ਆ ਗਈ ਕਿ ਰੂਲ ਐਂਡ ਰੈਗੂਲੇਸ਼ਨ ਕੀ ਹੈ, ਟਰਮ ਐਂਡ ਕੰਡੀਸ਼ਨ ਕੀ ਹੈ, ਉਦੋਂ ਫਿਰ ਇਹ ਲਿਖ ਕੇ ਭੇਜ ਦੇਣਗੇ ਕਿ ਉਹ ਉੱਥੇ ਡਿਬਰੂਗੜ੍ਹ ਭੇਜ ਦੇਣਗੇ ਪਾਰਲੀਮੈਂਟ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਪੰਜਾਬ ਤੋਂ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ, ਤੁਸੀਂ ਉਹਨਾਂ ਨੂੰ ਸਹੁੰ ਕਿਸੇ ਵੇਲੇ ਵੀ ਚੁਕਾ ਸਕਦੇ ਨੇ। ਹੁਣ ਸਿਰਫ ਤੇ ਸਿਰਫ ਪੰਜਾਬ ਸਰਕਾਰ ਆਪਣੇ ਸਿਰ ਤੇ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦੀ। ਪਹਿਲਾਂ ਟੇਕ ਰੱਖੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ, ਦੂਜੀ ਟੇਕ ਰੱਖ ਲਈ ਹੁਣ ਲੋਕ ਸਭਾ ਤੇ ਕਿ ਲੋਕ ਸਭਾ ਕੀ ਸਾਨੂੰ ਲਿਖ ਕੇ ਭੇਜਦੀ ਆ, ਉਹਦੇ ਮੁਤਾਬਕ ਫਿਰ ਇਹ ਫੋਲੋ ਕਰ ਲੈਣਗੇ।